ਅੱਜ ਮਿਤੀ 7/4/25 ਨੂੰ ਵਕਤ ਕਰੀਬ 3 ਵਜੇ ਦਾ ਸੀਗਾ। ਬੱਸ ਸਟੈਂਡ 'ਤੇ ਇੱਕ ਲਵਾਰਸ ਬੱਚੀ ਛੋਟੀ ਸਮਰੀਤ ਕੌਰ, ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ, ਵਾਸੀ ਪਿੰਡ ਸੰਘੋਵਾਲ, ਪੁਲਿਸ ਜ਼ਿਲ੍ਹਾ ਮਜੀਠਾ, ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ। ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਸੀ ਹਕੀਮਪੁਰੇ। ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ੋਪਿੰਗ ਕਰਨ ਲਈ ਬਟਾਲੇ ਸ਼ਹਿਰ 'ਚ ਆਏ। ਬਟਾਲੇ ਸ਼ਹਿਰ ਤੋਂ ਸ਼ੋਪਿੰਗ ਕਰਕੇ ਜਦੋਂ ਬੱਸ ਸਟੈਂਡ 'ਤੇ ਵਾਪਸ ਆਏ ਨੇ, ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ। ਬੱਚਾ ਇਹ ਬੱਸ ਸਟੈਂਡ 'ਤੇ ਛੱਡ ਕੇ ਅਤੇ ਆਪ ਕਲਾਨੌਰ ਵਾਲੀ ਬੱਸ 'ਤੇ ਬਹਿ ਗਈਆਂ ਨੇ। ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਅਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ। ਇਹਦੇ ਨਾਨਾ ਸਾਹਿਬ ਨੇ, ਇਹਦੇ ਵਿੱਚ ਹਰਿੰਦਰ ਢਿੱਲੋਂ ਅਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ, ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਹੈ ਅਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਵੀ ਇਹ ਬੱਚਾ ਇਹ ਮਾਂ ਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ। ਦੇਖੋ ਜੀ, ਮੁਸ਼ਕਲਾਂ ਤਾਂ ਆਉਂਦੀਆਂ ਰਹਿੰਦੀਆਂ, ਪਰ ਅਸੀਂ ਮੁਸ਼ਕਲ ਨਹੀਂ ਸਮਝਦੇ। ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ। ਸਾਨੂੰ ਇਹ ਗੱਲ ਦੀ ਖੁਸ਼ੀ ਹੈ। ਸਾਡੀ ਕੋਈ ਮਿਹਨਤ ਦਾ ਐਡੀ ਵੱਡੀ ਕੋਈ ਨਹੀਂ ਫਰਕ ਪੈਂਦਾ ਇਹਨੂੰ, ਸਾਡੇ ਅਕਸਰ ਕੰਮ ਕਰਦੇ ਰਹਿੰਦੇ ਚੰਗੇ ਜੀ।
ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਬੱਚਿਆਂ ਦੇ ਮਾਂ ਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਆਪਾਂ ਸ਼ਹਿਰ ਆਉਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਵੀ ਆਪਣੇ ਬੱਚਿਆਂ ਨੂੰ ਪਹਿਲ ਦਿਓ।
ਲਾਪਰਵਾਹੀ ਵਰਤਣ।
ਵੇਖੋ, ਬੱਚੇ ਦਾ ਤਾਂ ਛੋਟਾ 4-5 ਸਾਲ ਦਾ ਬੱਚਾ, ਜਿਹਨੂੰ ਆਪਾਂ ਨਹੀਂ ਸਾਂਭਾਂਗੇ ਤਾਂ ਬੱਚੇ ਨੂੰ ਕੋਈ ਪਤਾ ਨਹੀਂ। ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ, ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਿਸੇ ਦਾ। ਇੰਨਾ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ। ਸੋ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲ ਦੇ ਤੌਰ 'ਤੇ ਧਿਆਨ ਰੱਖਿਆ ਕਰੋ ਜੀ।
ਇੱਥੋਂ ਬਟਾਲੇ ਬੱਸ ਸਟੈਂਡ ਤੋਂ।
ਕੀ ਲੈਣ ਆਏ ਸੀ ਬਟਾਲੇ?
ਅਸੀਂ ਸ਼ਾਪਿੰਗ ਕਰਨ ਆਏ ਸੀ।
ਕਿੱਥੋਂ ਸ਼ੋਪਿੰਗ ਕਰਨਾ?
ਅਸੀਂ ਆਏ ਜੀ ਕਲਾਨੌਰ ਲਾਗੋਂ ਪਿੰਡ ਹਕੀਮਪੁਰ, ਉੱਥੋਂ ਆਏ ਸੀ ਬਟਾਲੇ ਸ਼ਾਪਿੰਗ ਕਰਨ।
ਤੁਹਾਡੀ ਬੇਟੀ ਕਿੱਦਾਂ ਗੁੰਮ ਹੋਈ ਸੀ?
ਪਹਿਲਾਂ ਜ਼ਿਆਦਾ ਸਮਾਨ ਹੀ ਨਾਲ ਜ਼ਿਆਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਬਾਰੀ 'ਚ ਬਿਠਾ ਲਿਆ ਅਤੇ ਮੈਂ ਪਿਛਲੀ ਬਾਰੀ 'ਚ ਬੈਠ ਗਈ। ਇਸ ਕਰਕੇ ਉਹ ਭੁਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਹੈ ਅਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਹੈ ਅਤੇ ਭੁਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰਹਿ ਗਈ।
ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਕਿ ਬੱਚੇ ਆ ਨੇ?
ਕਲਾਨੌਰ ਤੋਂ ਥੋੜ੍ਹੀ ਜਿਹੀ ਉਰਾਂ ਹੈ। ਮੈਂ ਉਹ ਉਰਾਂ ਉਤਰ ਗਏ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾਂ? ਕਹਿੰਦੇ ਤੁਹਾਡੇ ਲਾਗੇ ਹੋਣੀ ਹੈ। ਅਤੇ ਮੈਂ ਕਿਹਾ ਮੇਰੇ ਲਾਗੇ ਛੋਟੀ ਹੈ, ਵੱਡੀ ਨਹੀਂ ਹੈ। ਅਤੇ ਫਿਰ ਉਹਨਾਂ ਕਹਿੰਦੀ ਮੇਰੇ ਕੋਲ ਨਹੀਂ। ਫਿਰ ਮੈਂ ਇੱਧਰ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂ ਕਹਿੰਦੇ ਨਹੀਂ, ਸਾਡੇ ਕੋਲ ਵੀ ਨਹੀਂ ਹੈ। ਫਿਰ ਦਬਾ ਦਬ ਫੋਨ ਕੀਤਾ, ਉਹ ਬੱਸ ਵਾਲੇ ਵੀਰ ਜੀ ਉਹਨਾਂ ਨੂੰ ਆਉਂਦੇ ਵੀ ਇੱਦਾਂ ਫੋਨ ਕਰਕੇ ਪੁੱਛ ਦਿੰਦੇ ਹਾਂ, ਅਤੇ ਉਹਨਾਂ ਨੇ ਫਿਰ ਪੁੱਛਿਆ, ਫਿਰ ਉਹਨਾਂ ਨੇ ਦੱਸਿਆ ਵੀ ਇੱਦਾਂ ਉਹਨਾਂ ਕੋਲ ਆ ਅਤੇ ਉਹ ਥਾਣੇ ਚੌਂਕੀ ਲੈ ਗਏ ਆ ਅਤੇ ਤੁਸੀਂ ਉੱਥੋਂ ਪਤਾ ਕਰ ਲਓ।
ਕਿੰਨੀ ਉਮਰ ਹੈ ਬੱਚੇ ਦੀ?
4 ਸਾਲ।
ਕਿਹੜੀ ਕਲਾਸ 'ਚ ਪੜ੍ਹਦੇ ਨੇ?
ਨਰਸਰੀ 'ਚ।
ਪੁਲਿਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਧੰਨਵਾਦ ਕਰਨਾ ਚਾਹੁੰਦੀ ਇਹਨਾਂ ਦੇ ਜਿਨ੍ਹਾਂ ਨੇ ਮੇਰੀ ਧੀ ਮੈਨੂੰ ਲੌਟਾ ਦਿੱਤੀ ਹੈ।
ਸਾਡੇ ਨਾਲ ਮਿਸਿਸ ਦੇ ਨਾਲ ਇਹਨਾਂ ਮੇਰੀ ਬੇਟੀ ਹੈ, ਨਾਲ ਸਾਡਾ ਦੂਜਾ ਪਰਿਵਾਰ ਵੀ ਹੈ। ਕੱਪੜੇ ਖਰੀਦਣ ਵਾਸਤੇ ਕਲਾਨੌਰ ਤੋਂ ਆਏ ਬਟਾਲੇ ਤੇ ਕੱਪੜੇ ਖਰੀਦ ਕੇ ਆਣ ਕੇ ਬਟਾਲੇ ਦੇ ਬੱਸ ਸਟੈਂਡ 'ਤੇ ਜਦੋਂ ਬੱਸ 'ਚ ਬਹਿਣ ਲੱਗੇ ਤੇ ਬੱਸ 'ਚ ਰਸ਼ ਸੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਉਹਨਾਂ ਦੀ ਮੰਮੀ ਕੋਲੋਂ ਬੇਟੀ ਹੈ, ਚਾਹੇ ਮੇਰੇ ਕੋਲੋਂ ਬੇਟੀ ਹੈ, ਤੇ ਬੱਸ ਵਿੱਚ ਬੈਠ ਗਏ, ਬੇਟੀ ਇੱਥੇ ਛੱਡ ਕੇ ਚਲੇ ਗਏ। ਜਦੋਂ ਕਲਾਨੌਰ ਤੋਂ ਥੋੜ੍ਹਾ ਪਿੱਛੇ ਤੇ ਥੋੜ੍ਹਾ ਬੱਸ 'ਚ ਰਸ਼ ਘਟਿਆ ਸੀ ਤੇ ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਹੈ, ਤੇ ਬੇਟੀ ਨਾ ਤੇ ਬੇਟੀ ਕੋਲੋਂ ਸੀ ਤੇ ਨਾ ਮੇਰੇ ਮਿਸਿਸ ਕੋਲੋਂ ਸੀ। ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਥੇ ਬਟਾਲੇ। ਬਟਾਲੇ ਸੰਪਰਕ ਕੀਤਾ ਤੇ ਉਸ ਟਾਈਮ 'ਤੇ ਬਟਾਲੇ ਬੱਸ ਸਟੈਂਡ 'ਤੇ ਵੀ ਮੈਂ ਨਾਮ ਨਹੀਂ ਜਾਣਦਾ ਉਹਨਾਂ 'ਤੇ। ਫਿਰ ਉਹਨਾਂ ਨੇ ਭਾਈ ਇੱਥੇ ਐਸਐਸਪੀ ਦਫ਼ਤਰ ਆਣ ਕੇ ਸੰਪਰਕ ਕਰਕੇ ਤੇ ਨਾਲ ਮੁਲਾਜ਼ਮਾਂ ਦੀ ਮਦਦ ਦੇ ਨਾਲ ਬੇਟੀ ਸਾਡੀ ਆਪਣੇ ਕੋਲ ਰੱਖੀ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਨਾਲ ਸੰਪਰਕ ਕਰਕੇ ਤੇ ਮੁਲਾਜ਼ਮਾਂ ਨੇ ਸਾਨੂੰ ਸਾਡੀ ਬੇਟੀ ਜਿਹੜੀ ਉਸ ਟਾਈਮ 'ਤੇ ਸਾਨੂੰ ਮਿਲਾ ਦਿੱਤੀ।
ਮੁਲਾਜ਼ਮਾਂ ਦਾ ਧੰਨਵਾਦ ਕਰਨਾ ਚਾਹੁੰਦੇ ਤੁਸੀਂ?
ਤਹਿ ਦਿਲੋਂ ਧੰਨਵਾਦ ਕਰਦੇ ਹਾਂ।